ਪੰਜਾਬ ਦੇ ਇਲਾ AND ਆਰਡਰ ਦੀ ਸਥਿਤੀ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾਂਦੇ ਨੇ ਤੇ ਇਸ ਤੋਂ ਲੈ ਕੇ ਹੀ ਲੁਧਿਆਣਾ ਦੇ ਥਾਣਾ ਸਲੇਮ ਡਾਬਰੀ ਦੇ ਬਾਹਰ ਸ਼ਿਵਸਨਾ ਦੇ ਵੱਲੋਂ ਬੈਠ ਕੇ ਦਰਨਾ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ આરોਪ ਲਗਾਏ ਗਏ ਨੇ ਉਹਨਾਂ ਲੁਧਿਆਣਾ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਸ਼ਿਵ ਸੈਨਾ ਵੱਲੋਂ ਲਗਾਤਾਰ ਹੋ ਰਹੀਆਂ ਲੁੱਟਕੋਆਗੀਆਂ ਵਾਰਦਾਤਾ ਤੋਂ ਦੁਖੀ ਹੋ ਕੇ ਧਰਨਾ ਲਗਾਇਆ ਗਿਆ। ਤਸਵੀਰਾਂ ਲੁਧਿਆਣਾ ਦੇ ਇਸ ਫੈਕਟਰੀ ਵਿਧਿਆ ਤੇ ਰਾਤਿਆਂ ਸਾਹਮਣੇ ਆਂਦੀਆਂ ਨੇ ਸ਼ਿਵ ਸੈਨਾ ਦੇ ਵਰਕਰ ਜਿਹੜੇ ਕਿ ਬੈਗਾਂ ਦੇ ਨੇ ਥਾਣੇ ਦੇ ਬਾਹਰ ਤੇ ਸਵਾਲਿਆਂ ਨਿਸ਼ਾਨ ਪੁਲਿਸ ਤੇ ਖੜੇ ਕਰਦੇ ਨੇ ਕਈ ਤਰ੍ਹਾਂ ਦੇ ਸਵਾਲ ਪੁਲਿਸ ਨੂੰ ਪੁੱਛੇ ਜਾਂਦੇ ਨੇ ਜਿਸ ਤੋਂ ਬਾਅਦ ਪੁਲਿਸ ਵੀ ਕੈਮਰੇ ਅੱਗੇ ਆਉਂਦੀ ਹੈ। ਗਿਆਨ ਲਾਈਵ ਦੇ ਲਈ ਮੈਂ ਖਾਪੜ ਤੇ ਰਿਪੋਰਟ। ਨਾਮ ਦੀਪਕ ਰানা ਦੀਪੂ ਸ਼ਿਵ ਸੈਨਾ ਉਧਾ ਬਾਲਾ ਸਾਫ ਠਾਕਰੇ ਤੋਂ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਗੱਲ ਇਸ ਤਰ੍ਹਾਂ ਹੈ ਜੀ ਅੱਜ ਦੇ ਨਾ ਸ਼ਾਮ ਦੇ 8:30 ਵਜੇ ਦਾ ਟਾਈਮ ਸੀਗਾ ਜਿੰਦੇ ਵਿੱਚ ਨਾ ਚਾਰ-ਪੰਜ ਅਨਸਰ ਜਿਹੜੇ ਸੀਗੇ ਸ਼ਰਾਪਤੀ ਅਨਸਰ ਹੀ ਕਹਿੰਨੇ ਆ ਜੀ ਉਹਨਾਂ ਮੁੰਡੇ ਕੀ ਰੋਜ਼ ਲੇਬਰ ਨੂੰ ਹਰਾਸਮੈਂਟ ਕਰਦੀ ਤੰਗ ਕਰਦੀ ਤੰਗ ਕਿੱਦਾਂ ਕਰ ਤੰਗ ਤੰਗ ਕਿੱਦਾਂ ਕਰਦੀ ਹੈ ਹਾਂਜੀ ਹਾਂਜੀ ਤੰਗ ਕਿ ਤੰਗ ਉਹਨਾਂ ਨੂੰ ਕਿੱਦਾਂ ਕਰਦੀ ਹੈ ਤੰਗ ਇਸ ਤਰ੍ਹਾਂ ਕਰਦੀ ਹੈ ਜੀ ਕਿਉਂਕਿ ਨਾ ਕਦੀ ਉਹਨਾਂ ਦਾ ਫੋਨ ਖੋਲ ਲੈਂਦੀ ਹੈ ਜੀ ਕਦੀ ਅੱਜ ਦੇ ਫੋਨ ਖੋਲ ਲੈਂਦੀ ਹੈ ਕਦੀ ਉਹਨਾਂ ਦੇ ਪੈਸੇ ਖੋਲ ਲੈਂਦੇ ਕਦੀ ਸੱਟਾਂ ਮਾਰ ਦਿੰਦੇ ਜੀ ਰੋਜ਼ ਦਾ ਕੰਮ ਹੈ ਜੀ ਅੱਜ ਦੇ ਟਾਈਮ ਤੇ ਕਿਸ ਵਾਰ ਦਤ ਹੁੰ ਲੁੱਟ ਲੁੱਟ ਕੋ ਕੀ ਗਈ ਹੈ ਜੀ ਲੁੱਟ ਕੋ ਹੀ ਹੁੰਦੀ ਹੈ ਜੀ ਇੱਕ ਨਾ ਦੇਖੋ ਜੀ ਰੋਹ ਦਾ ਡੀਲਰ ਕੰਮ ਲੋਕ ਕਦੀ ਕਹਿੰਦੇ ਨਾ ਲੁੱਟ ਕੋ ਕਦੀ ਕਹਿੰਦੇ ਨਾ ਲੁੱਟ ਕੋ ਪਰ ਅੱਜ ਸਾਡੇ ਲੇਬਰ ਦੇ ਵਿੱਚ ਇੱਕ ਸਾਡਾ ਹੈਗਾ ਮੁੰਡਾ ਕੁਤੇਸ਼ਵਰ ਮੁੰਡਾ ਇਹ ਮੁੰਡਾ ਜੀ ਇਹ ਨਾ ਸ਼ਾਮ ਕੇ ਵੇਲੇ ਚਾਹ ਪੀ ਥੱਲੇ ਉਤਰਿਆ ਫੈਕਟਰੀੋਂ ਥੱਲੇ ਚਾਹ ਸ਼ਾਮ ਦੇ 4 ਵਜੇ ਚਾਹ ਪੀ ਥੱਲੇ ਉਤਰਿਆ ਉੱਤੇ ਨਾ ਦੋ ਚਾਰ ਮੁੰਡੇ ਆਏ ਮੁੰਡਿਆਂ ਨੇ ਕੀ ਕੀਤਾ ਇਹ ਤੋਂ ਨਾ ਪਹਿਲਾਂ ਥੱਪੜ ਮਾਰਿਆ ਹੰਦੇ ਥੱਪੜ ਮਾਰ ਕੇ ਅੰਦਾ ਫੋਨ ਵੀ ਖੋ ਫੋਨ ਵੀ ਖੋਇਆ ਇਹ ਤੋਂ ਫੋਨ ਖੋਣ ਤੋਂ ਬਾਅਦ ਉਹਨੂੰ ਧਮਕੀ ਦੇ ਕੇ ਕਿ ਤੁਹਾਨੂੰ ਸ਼ਾਮੀ 8:30 ਵਜੇ ਦੱਸਾਂਗੇ ਇਹ ਨੱਟ ਦਾ ਆਇਆ ਥੱਲੇ ਨੱਟ ਦਾ ਆਇਆ ਕਿਉਂਕਿ ਮੈਂ ਐਡ ਐਡ ਫੈਕਟਰੀ ਦਾ ਮੈਨੇਜਰ ਹਾਂ ਕਿਉਂਕਿ ਕਿਉਂਕਿ ਫੈਕਟਰੀ ਵਿੱਚ ਕੋਈ ਤਕਲੀਫ ਹੁੰਦੀ ਹੈ ਕਿਉਂਕਿ ਮੈਨੂੰ ਅੱਗੇ ਦੱਸਦੇ ਜਿੰਨੀ ਲੇਬਰ ਸਾਰੇ ਮੈਨੂੰ ਅੱਗੇ ਦੱਸਦੇ ਕਿ ਇਦਾਂ ਕੀ ਦੀਪਕ ਜੀ ਇਹ ਦਿੱਕਤ ਹੋਗੀ ਦੀਪਾ ਜੀ ਇਹ ਦਿੱਕਤ ਹੋਗੀ ਮਨੇ ਇਹਨੇ ਆ ਕੇ ਦੱਸਿਆ ਮੈਂ ਫੈਕਟਰੀ ਭੂਮੀਆ ਹੁਜ਼ਰੀ ਹੈ ਜੀ ਉੱਥੇ ਇਹ ਬੰਦੇ ਇਹਨੇ ਆ ਕੇ ਦੱਸਿਆ ਮੈਨੂੰ ਕਿ ਕਹਿੰਦਾ ਦੀਪਕ ਜੀ ਇਹ ਗੱਲ ਹੋ ਗਈ ਮੈਂ ਇਹਨੂੰ ਕਿਹਾ ਮੈਂ ਕਿਹਾ ਤੂੰ ਤਾਂ ਕੁਝ ਕਿਹਾ ਕਰ ਤੂੰ ਤਾਂ ਇਹ ਕਹਿੰ ਇਹ ਆਪਣੇ ਲੰਮ ਸਮੇਂ ਸ਼ਾਮੀ ਚਾਰੇ ਦੀ ਘਟਨਾ ਸੀ ਕਿ ਉੱਤੇ 8 8.5 ਦੇ ਮੁੰਡੇ ਆਏ 10 12 ਮੁੰਡੇ ਆਏ ਜਿਨ੍ਹਾਂ ਕੋ ਦਾਦੂਤ ਸੀਗੇ ਦਾਦੂਤ ਸੀਗੇ ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਗੱਲ ਕੀ ਹੋਈ ਹੈ ਕਹਿੰਦੇ ਅਸੀਂ ਇਹਨਾਂ ਨੂੰ ਇਹਨੂੰ ਕੋਈ ਇਹਨੂੰ ਖਿੱਚੇ ਬਾਹਰ ਨੂੰ ਉਹਨੇ ਹਾਲ ਕੇ ਸਾਰੇ ਡਰਿੰਕ ਗਿੱਤਦੇ ਹੋ ਇੱਕ ਮੁੰਡੇ ਨੇ ਮੈਨੂੰ ਖਿੱਚੇ ਬਾਹਰ ਇਧਰ ਲੈ ਕੇ ਸਾਈਡ ਤੇ ਜਿੰਦੇ ਕੋ ਦਾਤ ਲੱਗਾਈ ਕਹਿੰਦੇ ਮੈਨੂੰ ਸਾਈਡ ਤੇ ਲੈ ਕੇ ਚੱਲ ਗਿਆ ਮੈਂ ਕਿਹਾ ਜਿਸੂ ਕਰ ਰਹੀ ਸੀ ਨਹੀਂ ਨਹੀਂ ਸਰ ਰੰਜੀਤਕਾਰੀ ਇਹ ਸਰ ਰੰਜੀਤਕਾਰੀ ਕਹੇ ਨਹੀਂ ਇਹ ਲੀਵਰ ਬੰਦਾ ਇੰਦੀ ਕਹੇ ਰੰਜੀਤ ਹੋ ਗਈ ਇੰਨੇ ਕਿਹੜਾ ਕਹੇ ਨਾ ਦੇਖੋ ਪ੍ਰਵਾਸੀ ਬੰਦੇ ਸੀਸੀਟੀਵੀ ਕੈਮਰਾ ਸਾਹਮਣੇ ਆਏ ਸੀਸੀਟੀਵੀ ਕੈਮਰਾ ਹੈਗੇ ਜੀ ਸਾਡੇ ਆਫਿਸ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ ਲੱਗੇ ਹੋਏ ਜੀ ਅੱਜ ਤੜ ਨਾਲ ਜਿਹੜਾ ਲਗਾਇਆ ਹੁੰਦਾ ਕਾਰਨ ਕੀ ਹੈ ਕਾਰਨ بس ਕੁਛ ਨਹੀਂ ਹੈ ਜੀ ਬਸ ਥੋੜਾ ਐਸਐਚਓ ਸਾਹਿਬ ਨਾਲ ਥੋੜਾ ਐਸਐਚਓ ਸਾਹਿਬ ਨੂੰ ਬਸ ਇੱਕ ਦਰਖਾਸਤ ਲੈ ਕੇ ਆਇਆ ਐਸਐਸਐਚਓ ਸਾਹਿਬ ਨੂੰ ਬਸਤੀ ਜੋਧੇਵਾਲ ਦੇ ਗੁਰਦਿਆਲ ਸਿੰਘ ਜੀ ਨੇ ਗਲਤ ਮਿਸ ਗਾਈਡ ਕਰਤਾ ਕਿ ਇਹਨੇ ਮੁੰਡੇ ਨੇ ਕਿਹਾ ਕਿ ਖੋ ਹੋ ਗਈ ਹਾਲਾਂਕਿ ਮੈਂ ਖੋ ਰੇ ਗਾਰੇ ਨਹੀਂ ਕਿਹਾ ਮੇ ਕੋਈ ਇੱਕ ਇੱਕ ਰਿਕਾਰਡਿੰਗ ਹੁੰਦੀ ਹੈ ਕਿਉਂਕਿ ਅੱਜ ਦੇ ਟਾਈਮ ਤੇ ਸਮਾਰਟਫੋਨ ਹੈ ਕਿਉਂਕਿ ਸਾਰਿਆਂ ਕੋਲ ਰਿਕਾਰਡਿੰਗ ਹੁੰਦੀ ਮੇਰੇ ਫੋਨ 'ਚ ਰਿਕਾਰਡਿੰਗ ਹੁੰਦੀ ਹੈ ਫਿਰ ਮੈਂ ਤਾਂ ਵੀ ਐਸਐਚਓ ਸਾਹਿਬ ਨੇ ਥੋੜਾ ਦਬਕਾਇਆ ਮਾਰਿਆ ਦੇਖੋ ਜੀ ਥੋੜਾ ਅਫਸਰ ਲੋਕ ਆ ਕਿਉਂਕਿ ਉਹਨਾਂ ਸਾਹਮਣੇ ਥੋੜਾ ਆਪਾਂ ਗਲਤ ਟੋਕ ਕਰਾਂਗੇ ਬੁੱਲ ਬੈਂਸਾਂਗੇ ਉਹ ਫਿਰ ਉਹ ਫਿਰ ਅਨਪੜਾ ਲਈ ਗੱਲ ਹੋ ਗਈ ਪਰ ਮੈਂ ਉਹਨਾਂ ਨੂੰ ਦਰਖਾਸਤ ਹੀ ਦੇਖੋ ਜੀ ਹੁਣ ਸਾਡੇ ਜੋ ਪੰਜਾਬ ਸਾਡੇ ਚੰਦਗਾ ਚੱਡਾ ਪੰਜਾਬ ਪ੍ਰਵਕਤਾ ਜੀ ਜੋ ਉਹਨਾਂ ਮੈਨੂੰ ਉਹਨਾਂ ਨੇ ਇੱਕ ਹੁਕਮ ਕਰਨਾ ਜੀ ਜੋ ਕਹਿਣਗੇ ਦਰਖਾਸਤ ਲਿਖਾਵਾਂਗੇ ਜੇ ਕਹਿਣਗੇ ਨਹੀਂ ਇਹ ਤਾਂ ਨਹੀਂ ਲਿਖਾਵਾਂ ਕੋਈ ਦਿੱਕਤ ਨਹੀਂ ਬਸ ਰਸਤਾ ਖੁੱਲਾ ਹੈ ਇੱਕ ਸਾਈਡ ਤੇ ਬੈਠੇ ਆ ਕਿਉਂਕਿ ਲਗਾਤਾਰ ਬਾਦਰ ਕੇ ਰੋਡ ਦੇ ਜਿਹੜੀਆਂ ਫੈਕਟਰੀਜ਼ ਨੇ ਉਹਨਾਂ ਦੇ ਕੰਮ ਕਰਨ ਵਾਲੇ ਸਾਡੇ ਜਿਹੜੇ ਮਜ਼ਦੂਰ ਭਰਾ ਨੇ ਜੀ ਉਹਨਾਂ ਦੇ ਨਾਲ ਕੁਝ ਲੋਕ ਮਾੜੇ ਅੰਸਰ ਜਿਹੜੇ ਆ ਉਥੇ ਚੀਨਾ ਚਪਟੀ ਦੀਆਂ ਵਾਰਤਾ ਕਰਦੇ ਹੋਣੇ ਆਈਦਰ ਆਪਾਂ ਮੀਡੀਆ 'ਚ ਪੜਦੇ ਆ ਤੇ ਸਾਡੀ ਬਹਾਦਰ ਪੰਜਾਬ ਪੁਲਿਸ ਲਗਾਤਾਰ ਉਹਨਾਂ ਤੇ ਨਕੇਲ ਵੀ ਕੱਸਦੀ ਆ ਤੁਹਾਡੀ ਮੀਡੀਆ ਦੇ ਮਾਧਿਅਮ ਨਾਲ ਇਹ ਵੀ ਦੇਖਣ ਨੂੰ ਮਿਲਦਾ ਕਿ ਪੁਲਿਸ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਂਦੀ ਇਹ ਜਿਹੇ ਮਾੜੇ ਅੰਸਰਾਂ ਨੂੰ ਕਾਬੂ ਕਰਨ ਚ ਔਰ ਖਾਸ ਕਰਕੇ ਸਾਡੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਕੁਲਦੀਪ ਚਾਹਲ ਜੀ ਵੱਲੋਂ ਇੱਕ ਬੜਾ ਵੱਡਾ ਮਹਿੰਮ ਚਲਾਈ ਗਈ ਹੈ ਲਗਾਤਾਰ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਤਹਿਤ ਲਗਾਤਾਰੀ ਮਾੜੇ ਅੰਸਰਾਂ ਦੇ ਖਿਲਾਫ ਕਾਬੂ ਕਰਨ ਦੀ ਉਹਨਾਂ ਦੇ ਪਰਚੇ ਦਰਜ ਕਰਨ ਦੀ ਵੀ ਪਰ ਰਿਪੋਰਟਾਂ ਦੇਖਦੇ ਆ ਜੀ ਇਸੇ ਤਰੀਕੇ ਦਾ ਇੱਕ ਮਸਲਾ ਅੱਜ ਬਹਾਦਰ ਕੇ ਰੋਡ ਵਿਕੇ ਜਿਹੜੀ ਮਿਲ ਹੈ ਜਿਹਦੇ ਓਨਰ ਨੇ ਵਿਵੇਕ ਜੈਨ ਜੀ ਵਿਜੇਸ਼ ਜੈਨ ਜੀ ਉੱਥੇ ਸਾਡੀ ਪਾਰਟੀ ਦੇ ਯੁਵਾ ਜ਼ਿਲ੍ਹਾ ਪ੍ਰਧਾਨ ਦੀਪਕ ਰਾਣਾ ਦੀਪੂ ਜੀ ਬਤੌਰ ਇੱਕ ਮੈਨੇਜਰ ਉੱਥੇ ਜੌਬ ਕਰਦੇ ਆ ਜੀ ਉੱਥੇ ਗਲੀ ਦੇ ਵਿੱਚ ਸਾਡੇ ਕੁਝ ਮਜ਼ਦੂਰ ਭਰਾਵਾਂ ਦੇ ਨਾਲ ਕੁਝ ਲੋਕਾਂ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਮਾਰਨ ਦਾ ਕੋਟੰਦਾ ਪ੍ਰਯਾਸ ਕੀਤਾ ਇਹ ਜਦੋਂ ਉਸ ਵਿਚ ਵਿਚਾਲੇ ਪੈ ਗਏ ਇਹਨਾਂ ਨੇ ਪੁਲਿਸ ਦੀ ਮਦਦ ਲੈਣੀ ਚਾਹੀਦੀ ਸਾਨੂੰ ਵੀ ਇਹਨਾਂ ਦੀ ਕਾਲ ਆਈ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਮੌਕੇ ਤੇ ਪੁਲਿਸ ਨੂੰ ਬੁਲਾਓ ਕਿ ਆਪਾਂ ਕਾਨੂੰਨ ਹੱਥ 'ਚ ਨਹੀਂ ਲੈਣਾ ਕਿਉਂਕਿ ਸਾਡੀ ਪਾਰਟੀ ਸ਼ਿਵ ਸੇਨਾ ਉਹਦੇ ਬਾਲਾ ਸਾਹਿਬ ਠਾਕਰੇ ਇੱਕ ਨੈਸ਼ਨਲ ਪਾਰਟੀ ਹੈ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਹਨ ਔਰ ਸਾਡਾ ਇਤਿਹਾਸ ਗਵਾਹ ਹੈ ਵਾ ਅਸੀਂ ਕਦੀ ਵੀ ਪੰਜਾਬ ਦੀ ਲੁਧਿਆਣਾ ਦੀ ਅਮਨ ਸ਼ਾਂਤੀ ਦੇ ਵਿੱਚ ਕਦੇ ਵੀ ਦਰਾਰ ਪੈਣ ਦੇ ਵਿੱਚ ਕਦੀ ਵੀ ਅਸੀਂ ਆਪਣਾ ਰੋਲ ਨਹੀਂ ਕਦੀ ਅਦਾ ਕੀਤਾ ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਕਾਇਮ ਰੱਖਣ ਦੇ ਵਿੱਚ ਜਿਹੜੇ ਮਾਰੇ ਅੰਸਰ ਕੁਝ ਦਰਾਰ ਵੀ ਪਾਉਂਦੇ ਉਹਨਾਂ ਦੇ ਖਿਲਾਫ ਡਟ ਕੇ ਚਾਹੇ ਵਿਦੇਸ਼ਾਂ ਵਾਲੇ ਹੋਣ ਚਾਹੇ ਸਾਡੇ ਵਾਲੇ ਕੋਈ ਨਾਮ ਬਣਾ ਕੇ ਬੈਠੇ ਹੋਣ ਅੱਜ ਕੀ ਹੋਇਆ ਅੱਜ ਜਦੋਂ ਲੇਬਰ ਦੇ ਨਾਲ ਬੱਤਸ ਲੁਕੀ ਹੋਈ ਉੱਥੇ ਮਾਰੰਗ ਕੁੱਟਣ ਦਾ ਪ੍ਰਯਾਸ ਹੋਇਆ ਛੀਨਾ ਚਪਟੀਆਂ ਲੇਬਰ ਖੜੀ ਹੈ ਉਸ ਫੈਕਟਰੀ ਦੀ ਤਮਾਮ ਲੇਬਰ ਹੈ ਤੇ ਦੀਪਕ ਰੌਣਾ ਦੀਪੂ ਸਾਡੇ ਯਰੇ ਯੁਵਾ ਪ੍ਰਧਾਨ ਵੀ ਨੇ ਔਰ ਉੱਥੇ ਜਦੋਂ ਉਹਨਾਂ ਨੇ ਵਿਚ ਵਿਚਾਲੇ ਪੈਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕਿਹੜੀ ਹਾਦਸਾ ਥਾਣਾ ਦੀ ਉਹਨਾਂ ਦੇ ਕੋਲ ਬਸਤੀ ਜੋਧੇ ਵਾਲਾ ਐਸ ਐਚ ਓ ਸਾਹਿਬ ਦਾ ਨ ਬਸਤੀ ਜੋਧੇ ਵਾਲਾ ਐਸਚਓ ਸਾਹਿਬ ਗੁਰਦੇਵਾਲ ਸਿੰਘ ਜੀ ਨੂੰ ਫੋਨ ਕਰਿਆ ਔਰ ਬੜੇ ਘਬਰਾੜ ਦੇ ਵਿੱਚ ਤੁਸੀਂ ਇੱਕ ਮਿੰਟਾ ਰਿਕਾਰਡਿੰਗ ਸੁਣ ਸਕਦੇ ਹੋ ਜੀ ਜੀ ਕਿ ਉਹਨਾਂ ਨੇ ਕੀ ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਮਿੰਟ ਸੁਣ ਲਓ ਇੱਕ ਮਿੰਟ ਮੈਂ ਮਾਫੀ ਚਾਹੁੰਦਾ ਸੁਣ ਲਓ ਜੀ ਤੁਹਾਨੂੰ ਮਸਲਾ ਪੂਰਾ ਪਤਾ ਹੋਣਾ ਜ਼ਰੂਰੀ ਹੈ ਉਹਨਾਂ ਨੇ ਜਦੋਂ ਮਾਫੀ ਚਾਹੁੰਦਾ ਉਹਨਾਂ ਨੇ ਜਦੋਂ 1 ਮਿੰਟ ਸਰ ਮੈਂ ਤੁਹਾਨੂੰ ਤਹੀ ਰਿਕਾਰਡਿੰਗ ਸੁਣਾ ਰਿਹਾ ਜੀ ਤੁਹਾਡੀ ਗੱਲ ਤੁਸੀਂ ਜਿਹੜੀ ਸਵਾਲ ਪੁੱਛਣਾ ਹੁੰਦਾ ਮੈਂ ਜਵਾਬ ਪਹਿਲੇ ਹੀ ਦੇ ਦਿੰਦਾ ਜੀ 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 ਆ ਸੁਣ ਲੋ ਜੀ ਇੱਕ ਵਾਰੀ ਚਲੋ ਤੁਹਾਨੂੰ ਭੇਜ ਦਿਆਂਗੇ ਇਹਦੇ ਵਿੱਚ ਦੀਪਕ ਰਾਣਾ ਦੀਪੂ ਜੀ ਨੇ ਥਾਣਾ ਬਸਤੀ ਜੋਧੇਵਾਲ ਦੇ ਐਸ ਐਚ ਓ ਸਾਹਿਬ ਨੂੰ ਦੱਸਿਆ ਵੀ ਮੈਂ ਉੱਥੇ ਕੰਮ ਕਰਦਾ ਉੱਥੇ ਕੁਝ ਲੋਕਾਂ ਵੱਲੋਂ ਮੇਰੇ ਤੇ ਇਟਾ ਉੱਟਾ ਮਾਰ ਕੇ ਦਾਤ ਚ ਲਾ ਕੇ ਅਟੈਕ ਕੀਤਾ ਗਿਆ ਤੇ ਉਹ ਕਹਿੰਦੇ ਲੋਕੇਸ਼ਨ ਕਿਹੜੀ ਹੈ ਕਹਿੰਦੇ ਚੂਗੀ ਦੇ ਕੋਲ ਬਹਾਦਰ ਕੀ ਰੋੜ ਜੋ ਇਹ ਕਹਿ ਰਹੇ ਆ ਤੇ ਉਹਨਾਂ ਨੇ ਕਿਹਾ ਵੀ ਇਹ ਹੱਦ ਜਿਹੜੀ ਹੈ ਥਾਣਾ ਸਲੇਮ ਟਾਬਰੀ ਦੀ ਪੈਂਦੀ ਹੈ ਤੁਰੰਤ ਮੈਸੇਜ ਕੋ ਸਾਰ ਨੂੰ ਦੱਸਦਾ ਜੀ ਥਾਣਾ ਸਲੇਮ ਟਾਬਰੀ ਦੇ ਐਸ ਐਚ ਓ ਸਾਹਿਬ ਨੂੰ ਉਹਨਾਂ ਨੇ ਫੋਨ ਕਰਿਆ ਤੇ ਪੁਲਿਸ ਜਿਹੜੀ ਹੈ ਉੱਥੇ ਕੁਛ देर बाद ਪਹੁੰਚੀ ਜਿਹੜੀ ਐਲ ਡੀ ਕੋ ਚੌਂਕੀ ਚਾਰ ਸਾਹਿਬ ਨੇ ਉੱਥੇ ਪਹੁੰਚੀ ਪੁਲਿਸ ਜਿਹੜੀ ਪੀ ਸੀ ਆਰ ਵੀ ਪਹੁੰਚਿਆ ਲੇਕਿਨ ਮੈਂ ਜਦੋਂ ਫੋਨ ਕਰਿਆ ਐਸ ਐਚ ਓ ਸਲੇਮ ਟਾਬਰੀ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਨੇ ਗਮਰਾਹ ਕੀਤਾ ਪੁਲਿਸ ਨੂੰ ਵੀ ਇਹਨੇ ਦੱਸਿਆ ਵੀ ਖੋਹੀ ਹੈ ਮੈਂ ਬੜਾ ਚੰਬ ਹੋਇਆ ਹੈਰਾਨ ਹੋਇਆ ਵੀ ਸਾਡੇ ਬੰਦੇ ਤੋਂ ਜੀ ਵੱਡੀ ਗਲਤੀ ਹੋਈ ਮੈਂ ਇਹਨੂੰ ਤੁਰੰਤ ਫੋਨ ਕਰਿਆ ਕਿ ਤੁਸੀਂ ਪੁਲਿਸ ਨੂੰ ਗੁੰਮਰਾਹ ਕਿਉਂ ਕੀਤਾ ਕਿ ਕਿੰਨੇ ਸਰ ਮੇਰੇ ਕੋਲ ਤਾਂ ਉਦਰਤੀ ਫੋਨ ਮੇਰਾ ਰਿਕਾਰਡਿੰਗ ਹਲਾ ਮੈਂ ਇਸ ਤਿੱਕੇ ਨਾਲ ਕੋਈ ਪੁਲਿਸ ਨੂੰ ਗੁੰਮਰਾਹ ਨਹੀਂ ਕੀਤਾ ਜੋ ਮੇਰੇ ਤੇ ਅਸਲੀਅਤ ਚ ਹਮਲਾ ਹੋਇਆ ਮੈਂ ਉਹਦੇ ਬਾਰੇ ਦੱਸਿਆ ਮਾੜੇ ਅਨਸਰਾਂ ਨੇ ਕਾਰਨ ਸਰ ਤਰਨਾਏ ਇਹ ਲਗਾਣਾ ਪੈ ਗਿਆ ਕਿਉਂਕਿ ਪੁਲਿਸ ਨੇ ਜਿਹੜਾ ਤੁਹਾਡੇ ਤੱਕ ਕੋਈ ਕ੍ਰਾਈਮ ਹੋ ਰਿਹਾ ਉਹ ਤੁਹਾਡੇ ਤੱਕ ਸੂਚਨਾ ਪਹੁੰਚਾਰਿਆ ਤੁਹਾਡੀ ਮਦਦ ਲਈ ਗੁਹਾਰ ਮੰਗ ਰਿਹਾ ਅਸੀਂ ਉਹਨੂੰ ਸ਼ੱਕ ਦੇ ਤੁਹਾਨੂੰ ਵੀ ਦੱਸਿਆ ਉਹਨਾਂ ਨੇ ਕਿ ਭਾਈ ਵੀ ਉਹਨੇ ਗੁੰਮਰਾਹ ਕੀਤਾ ਤੇ ਜਦ ਕਿ ਉਹਦੇ ਮੋਬਾਈਲ 'ਚ ਰਿਕਾਰਡਿੰਗ ਹੈ ਮੈਂ ਥਾਣਾ ਸਰੇਮਟਾਵਰੀ ਪਹੁੰਚ ਕੇ ਸਾਡੀ ਟੀਮ ਨੇ ਦੁਬਾਰਾ ਵੀ ਹੋ ਸਕਦਾ ਕੀਤਾ ਇਸ ਦੱਸਣ ਦੇ ਵਿੱਚ ਕੋਈ ਸਮਝਣ ਦੇ ਵਿੱਚ ਗਲਤੀ ਰਹਿ ਗਈ ਹੋਵੇ ਅਸੀਂ ਥਾਣਾ ਬਸਤੀ ਜੋਧੇਵਾਲ ਦੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਗੁਰਦੇਵਾਲ ਸਿੰਘ ਜੀ ਨੂੰ ਉਹ ਫੇਰ ਅਹੀ ਗੱਲ ਕਹਿ ਰਹੇ ਵੀ ਤੁਹਾਡੇ ਦੀਪਕ ਰਾਣਾ ਦੀਪੂ ਨੇ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਖੋਈ ਹੈ ਉਹਨੇ ਬਿਲਕੁਲ ਨਹੀਂ ਕਿਹਾ ਮੇਰੇ ਤੇ ਹਮਲਾ ਹੋਇਆ ਤੇ ਅਸੀਂ ਦੁਬਾਰਾ ਉਹਨਾਂ ਨੂੰ ਕਿਹਾ ਸਾਹਿਬ ਤੁਹਾਨੂੰ ਕੋਈ ਭੁਲੇਖਾ ਤਾਂ ਨਹੀਂ ਲੱਗ ਗਿਆ ਕੋਈ ਮਿਸ ਅੰਡਰਸਟੈਂਡਿੰਗ ਤਾਂ ਨਹੀਂ ਕਹਿੰਦੇ ਨਹੀਂ ਆਈ ਐਮ ਵੈਰੀ ਸ਼ੋਰ ਕਿ ਨਹੀਂ ਇਹ ਗੱਲ ਕ ਇਹ ਸਾਡੀ ਇਹ ਮੰਨਣਾ ਕਿ ਇੱਕ ਐਸਐਚਓ ਬਸਤੀ ਜੋਧੇਵਾਲ ਨੇ थाना ਸਲੇਮ ਟਾਬਰੀ ਦੇ ਹੋਣਹਾਰ ਐਸਐਚਓ ਸਾਹਿਬ ਨੂੰ ਕਿਤੇ ਦੱਸਣ ਦੇ ਵਿੱਚ ਮਿਸਗਾਈਡ ਕੀਤਾ ਜਿੱਤੋਂ ਮੌਕੇ ਦੀ ਨਿਜਾਕਤ ਨੂੰ ਦੇਖਦੇ ਹੋਏ ਮੌਕੇ ਦੇ ਕਰਾਸ ਵੈਰੀਫਾਈ ਨਹੀਂ ਕੀਤਾ ਗਿਆ ਸਾਹਿਬ ਵੱਲੋਂ ਉਲਟਾ ਦੀਪਕ ਰਾਣਾ ਦੀਪੂ ਨੂੰ ਹੀ ਸਵਾਲਾਂ ਦੇ ਕਟਗਰੇ 'ਚ ਇਹਦੇ ਨਾਲ ਬੱਸ ਲੁਕੀ ਵੀ ਤੈਨੂੰ ਅੰਦਰ ਦੇ ਦੇ ਦਾਂਗੇ ਵੀ ਜੇ ਤੂੰ ਝੂਠ ਬੋਲਿਆ ਲੇਕਿਨ ਪਹਿਲਾਂ ਚੈੱਕ ਤਾਂ ਕਰ ਲੋ ਇਹ ਸਾਡਾ ਇੱਥੇ ਬੈਠਣ ਦਾ ਅੱਜ ਰੋਸ਼ ਜਿਹੜਾ ਕਿ ਕੱਲ ਨੂੰ ਕਿੱਦਾਂ ਕੋਈ ਹਿੰਮਤ ਕਰੇਗਾ ਸਾਡੇ ਵਰਗਾ ਸਮਾਜ ਸੇਵੀ ਜਾਂ ਹੋਰ ਕੋਈ ਸਮਾਜੀ ਸੇਵੀ ਸੰਗਠਨ ਨੇ ਜਾਂ ਹੋਰ ਕੋਈ ਸਮਾਜ ਦੇ ਜਾਗਰੂਕ ਲੋਕ ਨੇ ਉਹ ਕਿਦਾਂ ਹਿੰਮਤ ਕਰਨਗੇ ਪੰਜਾਬ ਦੀ ਕੰਪਲੇਂਟ ਨਹੀਂ ਦਿੱਤੀ ਕੰਪਲੇਂਟ ਸਰ ਕੀ ਦੇਗਾ ਬੰਦਾ ਜਦੋਂ ਥਾਣੇ ਆਗੇ ਤੁਹਾਰ ਨਾਲ ਬਸ ਲੁਕੀ ਹੋ ਜੇ ਤੁਹਾਨੂੰ ਹੀ ਉਲਟਾ ਗਿਆ ਤਾਂ ਜਾਵੇ ਵੀ ਅਸੀਂ ਤੁਹਾਨੂੰ ਕਿ ਤੂੰ ਗਲਤ ਹੋਇਆ ਤੂੰ ਚੁੱਕ ਲਾਂਗੇ ਪਹਿਲਾਂ ਵੈਰੀਫਾਈ ਦਾ ਕਰ ਲੋ ਕਿਦਾਂ ਸਰਿਆ ਮੈਨੂੰ ਲੜਾਈ ਦਾ ਰੂਪ ਦੇ ਦਿੱਤਾ ਗਿਆ ਕਿਉਂਕਿ ਸਾਰੀ ਲੇਬਰ ਇੱਤੇ ਖੜੀ ਹੈ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਮਾਮਲਾ ਕੀ ਹੈ ਸਾਡੀ ਸ਼ੇਪਸਨਾ ਦੇ ਟਿਕਲਮੇ ਇੱਕ ਗੱਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕੋਈ ਸ਼ੇਪਸਨਾ ਨੂੰ ਰਾਜਨੀਤਿਕ ਝੰਡਾ ਲੈ ਕੇ ਇਥੇ ਬੈਠੀ ਅਸੀਂ ਆਪਦੇ ਘਰਾਂ 'ਚ ਮਹਫੂਜ਼ ਰਾਹ ਨਾਲ ਬੈਠੇ ਹਾਂ ਕਿਉਂਕਿ ਸਾਡੀ ਪੰਜਾਬ ਦੀ ਜਿਹੜੀ ਬਹਾਦਰ ਪੁਲਿਸ ਹੈ ਉਹ ਸੜਕਾਂ ਦੇ ਜਾਗਦੀ ਹੈ ਕੋਈ ਸੰਦੇਹ ਨਹੀਂ ਹੈ ਕੋਈ ਸ਼ੱਕ ਨਹੀਂ ਹੈ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਦੀ ਕਾਬਲੀਅਤ ਸਰ ਉਹਨਾਂ ਦਾ ਕਹਿਣਾ ਕਿ ਰਾਜਨੀਤੀ ਚਮਕਾਈ ਜਾ ਰਹੀ ਬਸ ਰਾਜਨੀਤੀ ਇਹ ਸਾਡੇ ਨਾਲੋਂ ਵੱਧ ਤੁਸੀਂ ਦੱਸ ਸਕਦੇ ਹੋ ਮੀਡੀਆ ਦੇ ਭਰਾ ਕਿ ਸ਼ੇਪ ਸੇਨਾ ਉਹਦੇ ਵਾਲਾ ਸਾਹਿਬ ਠਾਕਰੇ ਨਿਯਾਸ ਤੇ ਕਿੰਨੀ ਕੁ ਰਾਜਨੀਤੀ ਚਮਕਾਈ ਹੈ ਕਿਉਂਕਿ ਤੁਹਾਡੇ ਤੋਂ ਵੱਧ ਵੀ ਕੋਈ ਤੁਸੀਂ ਚੌਥੇ ਸਤੰਭੂ ਸਾਡੇ ਭਾਰਤ ਦੇ ਜਿਹੜੇ ਲੋਕਤੰਤਰ ਦਾ ਹਿੱਸਾ ਹੋਂ ਤੇ ਸਾਡੀ ਪਾਰਟੀ ਵੱਲੋਂ ਲੁਧਿਆਣਾ ਸ਼ਹਿਰ ਚ ਪੰਜਾਬ ਚ ਕਿਹੜੀ ਰਾਜ ਤੇ ਅਸਤ ਕੀਤੀ ਗਈ ਹੈ ਆ ਲੇਬਰ ਖੜੀ ਹੈ ਲੇਬਰ ਨੂੰ ਸਵਾਲ ਉਹਨਾਂ ਨੂੰ ਜਦੋਂ ਉਹਨਾਂ ਨਾਲ ਹੱਥ ਲਾਕੀ ਹੋਈ ਇਹ ਲਗਾਤਾਰ ਹੁੰਦੀਆਂ ਹਨ ਘਟਨਾਵਾਂ ਬਾਕੀ ਇਹ ਲੇਬਰ ਖੜੀ ਹੈ ਭਰਾ ਸਾਡੇ ਖੜੇ ਨੇ ਕੰਪਲੇਨ ਲਿਖਾਈ ਜਾ ਰਹੀ ਹੈ ਹਾਂਜੀ ਕੰਪਲੇਨ ਲਿਖਾਈ ਜਾ ਰਹੀ ਹੈ ਪੈਸੇ ਪੁੱਛਦੇ ਨੇ ਲੁੱਟਖੋਰੀ ਤਾਂ ਫਿਰ ਆਪਾਂ ਗੱਲ ਕਰ ਰਹੇ ਲੁੱਟਕੋ ਤਾਂ ਹੋਈ ਨਹੀਂ ਇਹਨਾਂ ਦੇ ਉੱਪਰ ਹਮਲਾ ਹੋਇਆ ਆ ਭਰਾ ਦੇ ਉੱਤੇ ਉਹਨਾਂ ਨੇ 12 14 ਬੰਦਿਆਂ ਨੇ ਹਮਲਾਵਰਾਂ ਨੇ ਹਮਲਾ ਕਰਨ ਦਾ ਪ੍ਰਯਾਸ ਕੀਤਾ ਹਾਂਜੀ ਹਾਂਜੀ ਕੰਮਰੇ ਲਿਖਾਵਾਂਗੇ ਲੇਕਿਨ ਉਹਦੇ ਵਿੱਚ ਹੁਣ ਜਿਹੜੇ ਮਜ਼ਦੂਰਾਂ ਦੇ ਹਮਲਾ ਹੋਇਆ ਉਹਦੀ ਬਕਾਇਦਾ ਕਿਉਂਕਿ ਪੁਲਿਸ ਨੇ ਤਾਂ ਕਿਹਾ ਤਾਂ ਵੀ ਲੜਾਈ ਹੋਈ ਹੈ ਕਿ ਸੈਟੀਸਫਾਈ ਨਹੀਂ ਹੁੰਦੇ ਤਾਂ ਕਿ ਰਾਨੀ ਲੀਡਰੀ ਚਮਕਾਈ ਜਾ ਰਹੀ ਹੈ ਹੋਰ ਕੋਈ ਮਾਮਲਾ ਨਹੀਂ ਹੈਗਾ ਸਮਥਿੰਗ ਹੋਣਾ ਚੱਡਾ ਹੀ ਸਾੜੇ ਛੋਟੇ ਭਰਾਣੇ ਜੀ ਇਹਨਾਂ ਦੇ ਬੰਦੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਇਹਨਾਂ ਖੋ ਹੋਈ ਆ ਪਰ ਮੈਂ ਇਹ ਗੱਲ ਕੀਤੀ ਜੇ ਚੱਡਾਈ ਦਾ ਫੋਨ ਆ ਤਾਂ ਤੁਹਾਨੂੰ ਅੰਦਰ ਦੇ ਦੇਣਾ ਸੀਗਾ ਕਤਰ ਤੇ ਕਾਰਵਾਈ ਕਰਕੇ ਸਿੱਧੀ ਗੱਲ ਇਹ ਆ ਝਗੜਾ ਆਪਸੀ ਸੀ ਖੋ ਦਾ ਵਿੱਚ ਵੈਸੀ ਹੀ ਕਹਿੰਦਾ ਕਿ ਖੋ ਹੋ ਗਈ ਮੇਰੇ ਨਾਲ ਮੈਟਰ ਇਹ ਹੋਇਆ ਫਿਰ ਕਹਿੰਦਾ ਦਰਖਾਸਤ ਦੇ ਬੰਦੇ ਦੇ ਪ੍ਰੀਵੈਂਟਿਵ ਐਕਸ਼ਨ ਲੈ ਲਈਏ ਜੋ ਵੀ ਕਰ ਲਈ ਉਹ ਵੀ ਨਹੀਂ ਦਿੱ ਮਸਲਾ ਸਿਰ ਲੀਡਰੀ ਚਮਕਾਉਂਦਾ ਆ ਇਹ ਚਮਕਾਰੇ ਨੇ ਨਾਥਿੰਗ ਐਲਸਾ ਜਿਹੜਾ ਦੇਰ ਰਾਤ ਨਾ ਲਗਾਇਆ ਗਿਆ ਇਹ ਲੀਡਰੀ ਕਰ ਦੇਗਾ ਇਹ ਲੀਡਰੀ ਕਰ ਕੇ ਹੀ ਆ ਜੀ ਹੋਰ ਕੁਝ ਨਹੀਂ ਹੈਗਾ ਤੇ ਹੁਣ ਕੀ ਐਕਸ਼ਨ ਲਿਤਾ ਜਾ ਰਿਹਾ ਜਿਹੜੀ ਬੰਦਾ ਸਿਸਟਮ ਦੇਖ ਲਵਾਂਗੇ ਉਹ ਚੰਗੀ ਤਾਂ ਥਰੋੜੀ ਵੈਰੀਫਾਈ ਕਰ ਲਾਂਗੇ ਕਿ ਇਹਦੇ ਕਹਿੰਦੇ ਕੀ ਕੀਤਾ ਠੀਕ ਪ੍ਰਧਾਨ ਜੀ ਲੈ ਆਇਆ ਜੀ ਕਹਿੰਦਾ ਕੋਈ ਲੁੱਟ ਖੋਈ ਹੈ ਭਾਈ ਸਾਹਿਬ ਕੋਈ ਲੁੱਟ ਖੋਣੀ ਹੋਈ ਇਹ ਥਰੋੜੀ ਚੱਕ ਵੀ ਕਰ ਲਾਂਗੇ ਈਵਨ ਬਾਦਲ ਕੇ ਐਸੋਸੀਏਸ਼ਨ ਤੋਂ ਚੈੱਕ ਕਰਾਵਾਂਗੇ ਇਹ ਹੋਇਆ ਕੀ ਸੀ ਹੋਰ ਦੱਸੋ ਸਰ ਗਲਤਫਹਿਮੀ ਕੀਤੀ ਕੀ ਨਿਕਲ ਕੇ ਸਾਹਮਣੇ ਆ ਝਗੜਾ ਸੀਗਾ ਜੀ ਆਪਸੀ ਇ ਮੈਨੂੰ ਨਹੀਂ ਪਤਾ ਕੀ ਹੋਇਆ ਹੋਊਗਾ ਪਰ ਇਨਫੋਰਮੇਸ਼ਨ 'ਚ ਗਲਤੀ ਆਈ ਸੀ ਕਿ ਖੋ ਹੋਈ